ਝੁੱਗਾ ਹਜ਼ਾਰੇ ਸਿੰਘ ਵਾਲੇ ਅਸੀਂ ਰਹਿਣ ਵਾਲੇ ਹਾਂ ਤੇ ਸਾਡੇ ਘਰ ਦੇ ਲੜਾਈ ਹੋਈ ਸੀ, 3 ਮਹੀਨੇ ਹੋ ਗਏ ਨੇ ਇਸ ਗੱਲ ਨੂੰ। ਤੇ ਸਾਡੇ ਘਰ ਦੇ ਦੋ ਫੜੇ ਗਏ ਸੀ, ਮੇਰੇ ਘਰ ਵਾਲਾ ਤੇ ਮੇਰੇ ਦਿਓਰ। ਅਸੀਂ ਦੂਜੇ ਪਾਸੇ ਸੀ, ਪੈਕਿਆਂ ਤੇ ਚਲੇ ਗਏ ਸੀ। ਇਹਨਾਂ ਮਗਰੋਂ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਕਰਤੇ। ਸਾਡੇ ਘਰ ਦੇ ਦਾਣੇ ਨਹੀਂ ਨਾ ਛੱਡੇ, ਸਿਲੰਡਰ ਤੱਕ ਲੈ ਗਏ ਚੱਕ, ਕੂਲਰ ਵੀ ਸਾਡੇ ਚੱਕ ਕੇ ਲੈ ਗਏ। ਸਾਡਾ ਕੋਈ ਬੱਚੇ ਦੂਜੇ ਸਕੂਲ ਪੜ੍ਹਦੇ ਸੀ, ਉਹਨਾਂ ਦੀ ਨਹੀਂ ਨਾ ਕੋਈ ਚੀਜ਼ ਛੱਡੀ। ਸਾਡੀ ਲੱਕੜਾਂ ਸਾਰੀਆਂ ਲੈ ਗਏ ਚੱਕ ਤੇ ਸਾਡੇ ਘਰ ਦੇ ਅਲਮਾਰੀਆਂ ਖੋਲ੍ਹ ਕੇ ਨਾ ਸਾਡੇ ਬੱਚਿਆਂ ਦੇ ਕੋਈ ਹੈਗੇ ਸੀ ਕੰਗਣ, ਪੈਰਾਂ ਦੇ ਕੰਗਣ ਹੈਗੇ ਸੀ ਤੇ ਸਾਡੇ ਘਰ ਦੇ ਮੇਰੇ ਘਰ ਦੀ ਚੈਨੀ ਹੈਗੀ ਸੀ ਇੱਕ ਗਲ ਦੀ ਚਾਂਦੀ ਦੀ ਤੇ ਮੇਰੇ ਅਲਮਾਰੀ ਸਾਰੀ ਖੁੱਲ੍ਹੀ ਸੀ, ਉਹਦੇ ਵਿੱਚ ਸਾਰੀ ਅਲਮਾਰੀ ਸਾਡੀ ਖੁੱਲ੍ਹੀ ਸੀ, ਸਾਡਾ ਕੋਈ ਘਰ ਦੀ ਚੀਜ਼ ਨਹੀਂ ਪਈ ਸੀ। ਤੇ ਸਾਡੇ ਘਰ ਦੇ ਬਾਹਰ ਸਾਡੇ ਕੱਚੇ ਕੋਠੇ ਜਿਹੜੇ ਅੰਦਰ ਦਾਣੇ ਸੀ, ਉਹ ਸਾਡਾ ਜੰਦਰਾ ਟੁੱਟਿਆ ਹੋਇਆ ਸੀ, ਉਹ ਸਾਡੀ ਚਾਬੀ ਨਹੀਂ ਲੱਗੀ। ਜਿਹੜੇ ਸਾਡੇ ਪੱਕਾ ਕੋਠਾ ਸੀ, ਉਹਦੇ ਘਰ ਦਾ ਜੰਦਰਾ ਉਹ ਸੀ। ਸਾਡੀ ਬਾਰੀ ਖੋਲ੍ਹ ਕੇ ਵਿੱਚੋਂ ਟੱਪ ਕੇ ਸਾਡੀ ਅਲਮਾਰੀ ਖੁੱਲ੍ਹੀ ਪਈ ਸੀ। ਉਹਦੇ ਵਿੱਚ ਸਾਡੀ ਜਿਹੜੇ ਸਮਾਨ ਹੈਗਾ ਸੀ, ਚਾਂਦੀ, ਸੋਨਾ ਜੋ, ਉਹ ਹਰ ਇੱਕ ਕੁਛ ਨਹੀਂ ਪਿਆ ਵਿੱਚ। ਤੇ ਸਾਡੇ ਪਰਚੇ ਨਜਾਇਜ਼ ਕਰਾ ਕੇ ਸਾਨੂੰ ਇਹਨਾਂ ਫੜਾਤਾ ਸੀ ਥਾਣੇ। ਅਸੀਂ ਪਾਸੇ ਚਲੇ ਗਏ ਸੀ ਘਰ ਤੋਂ ਬਾਹਰ, ਦੋ ਜਣੇ ਸਾਡੇ ਅੰਦਰ ਜੇਲ੍ਹ 'ਚ ਸੀ ਤੇ ਅਸੀਂ ਆਪਣੇ ਪੇਕਿਆਂ ਤੇ ਸੀ। ਸਾਡੇ ਕੋਈ ਰਿਸ਼ਤੇਦਾਰ ਆਉਂਦਾ ਸੀ, ਸਾਡੇ ਭਜਾ ਦਿੰਦੇ ਸੀ ਪਿੱਛੇ, ਸਾਨੂੰ ਘਰ ਦੇ ਕੱਪੜੇ ਨਹੀਂ ਚੱਕਣ ਦਿੱਤੇ ਨੇ। ਇਸ ਟਾਈਮ ਸਾਡੇ ਘਰ ਵਿੱਚ ਕੋਈ ਚੀਜ਼ ਨਹੀਂ ਖਾਣ ਦੀ ਰਹੇਗੀ। ਸਾਡੇ ਕੋਲ ਦਾਣੇ, ਹਰ ਡਰਮ ਖਾਲੀ ਹੋ ਗਏ ਨੇ। ਅਸੀਂ ਇਹ ਟਾਈਮ ਕੀ ਖਾਈਏ? ਸਾਡੇ ਨਜਾਇਜ਼ ਪਰਚੇ ਕਰਾ ਕੇ ਮੁੜ ਉਦੋਂ ਬਾਅਦ ਇਹਨਾਂ ਦਾ ਹੋ ਗਿਆ, ਪਾਰ ਚਲਾ ਗਿਆ ਇਹਨਾਂ ਦਾ ਮੁੰਡਾ, ਉਹਨਾਂ ਦੂਜੇ ਆਪ ਦੀ ਪਰਚਾ ਉੱਥੇ ਹੋ ਗਿਆ ਉਹਦਾ, ਫੜੇ ਗਏ ਸੀ ਪਾਰ, ਤਾਰੋਂ ਪਾਰ ਚਲੇ ਗਏ ਸੀ ਤੇ ਉਹਨਾਂ ਦਾ ਫਿਰ ਪਰਚਾ ਹੋ ਗਿਆ ਸੀ। ਦੂਜੇ ਨਾਲ ਦੇ ਘਰ।
ਕਿਹੜੇ ਬੰਦੇ ਨੇ ਚੋਰ ਜਿਹੜੇ ਨੇ, ਜਿਨ੍ਹਾਂ ਨੇ ਤੁਹਾਡੇ ਘਰ ਦੇ ਵਿੱਚ ਚੋਰੀ ਕੀਤੀ?
ਇਹ ਸਾਡਾ ਇੱਕ ਪ੍ਰਧਾਨ ਸਿੰਘ, ਜੰਗੀਰ ਸਿੰਘ ਪ੍ਰਧਾਨ ਹੈ, ਉਹਦਾ ਬੇਟਾ ਇੱਕ ਲੱਡੂ, ਇੱਕ ਜਸਵੰਤ ਸਿੰਘ, ਇੱਕ ਉਹਦੀ ਪਤਨੀ ਬਿਮਲਾ ਬਾਈ, ਜਸਵੰਤ ਦੀ ਪਤਨੀ ਕਿਰਪੋ ਬਾਈ, ਲੱਡੂ ਦੀ ਪਤਨੀ ਗੁਰਮੀਤ ਕੌਰ। ਇਹਨਾਂ ਸਾਡੇ ਸਾਰੇ ਘਰ ਦਾ ਚੀਜ਼ ਚੱਕ ਕੇ ਤੇ ਲੈ ਗਏ ਤੇ ਦਾਣੇ ਆਪ ਇੱਥੇ ਮੋਟਰਸਾਈਕਲ ਤੇ ਲਦਾਉਂਦੇ ਰਹੇ ਨੇ ਸਾਡੇ ਸਾਰੇ ਦਾਣੇ ਚੱਕ ਕੇ। ਕਿਰਪੋ, ਮੇਰਾ ਨਾਂ ਕੈਲਾਸ਼ ਕੌਰ ਹੈ।
ਦੇ ਸੀ ਜੀ, ਸਾਡੇ ਘਰੇ ਲੜਾਈ ਹੋਈ ਸੀ, ਅਸੀਂ ਸਾਰੇ ਜਣੇ ਜੇਲ੍ਹ 'ਚ ਸੀ, ਠੀਕ ਹੈ, ਤੇ ਸਾਡੀਆਂ ਬਾਹਰੋਂ ਬਾਹਰ ਜ਼ਮਾਨਤਾਂ ਹੋ ਗਈਆਂ ਤੇ ਅਸੀਂ ਘਰੇ ਅੱਜ ਆਏ ਹਾਂ 3 ਮਹੀਨਿਆਂ ਤੋਂ ਬਾਅਦ। ਸਾਡਾ ਡਰਮ ਦੇਖੋ ਖਾਲੀ ਹੈ ਦਾਣਿਆਂ ਦਾ, ਇਹਦੇ ਵਿੱਚ 4 ਕੁਇੰਟਲ ਅਸੀਂ ਦਾਣੇ ਲੈ ਕੇ ਰੱਖੇ ਸੀ। ਤੇ ਉੱਥੇ ਵੇਖੋ ਕਾਕੇ ਦੇ ਬੱਚਿਆਂ ਦੇ ਸਾਡੇ ਦੇ ਚੀਜ਼ ਵਾਸਤੇ ਕੋਈ ਜੁੜੀ ਸੀ ਨਾ, ਹੁੰਦਾ ਰੀਤਾਂ ਕੀਤੀਆਂ ਸੀ, ਉਹਦੇ ਵਿੱਚ ਵੀ ਸਮਾਨ ਸਾਡਾ ਸਾਰਾ ਖਾਲੀ ਹੈ, ਕੁਛ ਵੀ ਨਹੀਂ ਪਿਆ, ਕੋਈ ਚੀਜ਼ ਵੀ। ਆਹ ਵੇਖੋ, ਇਹਦੇ ਵਿੱਚ ਵੀ ਸਾਰਾ ਕੁਝ ਸੀ।
ਅੱਧਾ ਤੋਲਾ ਸੋਨਾ।
ਹਾਂਜੀ, ਇਹਦੇ ਵਿੱਚ ਅੱਧਾ ਤੋਲਾ ਚਿੜਵਾ ਸੀ, ਇਹਦੇ ਵਿੱਚ ਕੁਛ ਵੀ ਨਹੀਂ ਉਹਨੇ ਛੱਡਿਆ, ਕੋਈ ਚੀਜ਼ ਵੀ, ਸਾਰੀ ਖਾਲੀ ਕਰਕੇ ਤੇ ਉਲਟਾ ਇਹ ਕਹਿਣ ਲੱਗ ਗਏ ਵੀ ਸਾਡੇ ਮੁੰਡੇ ਦਾ ਨਾਂ ਇਹਨਾਂ ਲਿਆ, ਤੇ ਇਹਨਾਂ ਸਾਰਿਆਂ ਨੇ ਖੁਦ ਚੋਰੀ ਕੀਤੀ ਹੈ।
ਲੱਡੂ ਸਿੰਘ ਹੈਗੀ ਹੈ?
ਹਾਂਜੀ, ਇਹਨਾਂ ਦੇ ਸਾਰੇ ਜੀ ਫੈਮਿਲੀ ਨੇ ਇਹਨਾਂ ਦੀ। ਉਦੋਂ ਅਸੀਂ ਵੇਖਿਆ ਨਹੀਂ ਵੀ ਇਹਨਾਂ ਦੇ ਕੌਣ ਕੌਣ ਜੀ ਨੇ, ਇਹਨਾਂ ਸਾਰਿਆਂ ਨੇ ਰਲ ਕੇ ਚੋਰੀ ਕੀਤੀ ਹੈ।
ਕੀ ਨਾਮ ਕਿਸੇ ਦਾ ਪਤਾ?
ਹਾਂਜੀ, ਨਾਮ ਪ੍ਰਧਾਨ ਸਿੰਘ, ਜੰਗੀਰ ਪ੍ਰਧਾਨ ਸਿੰਘ ਹੈ। ਠੀਕ ਹੈ, ਇੱਕ ਲੱਡੂ।
ਤੇ ਇੱਕ ਮਾਣੀ ਦਾ ਨਾਮ ਕੀ ਪੱਕਾ? ਗੁਰਮੀਤ ਕੌਰ, ਪਤਨੀ ਲੱਡੂ ਸਿੰਘ ਦੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਾਡਾ ਜੀ ਸਮਾਨ ਦੇਖ ਲਓ ਵੀ ਨੁਕਸਾਨ ਕਿੰਨਾ ਹੋਇਆ ਹੈ। ਸਾਡੇ ਘਰੇ ਵੇਖੋ ਕੀ ਹਾਲਤ ਨਾ ਕਰਤੀ, ਭਾਂਡੇ ਸਾਡੇ।
ਦਾਣੇ ਤੱਕ ਲੈ ਗਏ?
ਹਾਂਜੀ, ਦਾਣੇ ਤੱਕ ਕੁਛ ਵੀ ਨਹੀਂ ਇਹਨਾਂ ਛੱਡਿਆ, ਦਾਣੇ ਤੱਕ ਵੀ ਸਾਡੇ ਲੈ ਗਿਆ, ਕੋਈ ਚੀਜ਼ ਨਹੀਂ। ਅਸੀਂ 3 ਮਹੀਨਿਆਂ ਬਾਅਦ ਅਸੀਂ ਅੱਜ ਘਰੇ ਆਏ ਆ ਤੇ ਸਾਡੇ ਘਰੇ ਵੇਖ ਲਓ, ਕੋਈ ਹਾਲਤ ਨਾ, ਕੋਈ ਚੀਜ਼ ਨਹੀਂ ਛੱਡੀ, ਕੁਛ ਵੀ, ਜਿਹੜਾ ਸਾਡੇ ਬੱਚਿਆਂ ਨੂੰ ਖਾਣ ਤੱਕ ਵੀ ਨਾ ਛੱਡਿਆ ਹੋਵੇ।
ਇੱਕ ਪਾਸੇ ਤਾਂ ਪਾਣੀ ਦੀ ਮਾਰ ਲੋਕ ਝੱਲ ਰਹੇ ਨੇ, ਤਾਂ ਉੱਥੇ ਇੱਕ ਚੋਰੀਆਂ ਵੀ ਕੀ?
ਸੌਦਾ ਸੀ। ਹਾਂਜੀ, ਹਾਂਜੀ। ਹਾਂਜੀ, ਉਹ ਤੋਂ ਚੋਰੀਆਂ ਕੀਤੀ ਜਾਂਦੇ ਨੇ ਸਾਡੇ ਘਰੇ। ਇਹਨਾਂ ਦੀ ਲੜਾਈ ਸਾਡੀ ਸੀ, ਚੱਲ ਅਲੱਗ ਥਾਂ ਸੀ, ਇਹਨਾਂ ਚੋਰੀ ਨਹੀਂ ਸਾਡੇ ਘਰੇ ਕਰਨੀ ਸੀ। ਅਸੀਂ ਮਿਹਨਤ ਨਾਲ ਸਮਾਨ ਇੰਨਾ ਔਖਾ ਬਣਾਇਆ ਹੈ। ਦਾਣੇ ਅਸੀਂ ਰਾਤ ਨੂੰ ਲੋਕੀ ਸੌਂਦਾ ਸੀ, ਮੇਰਾ ਘਰ ਵਾਲਾ ਮੰਡੀ 'ਚ ਲੱਗਿਆ ਸੀ, ਦਾਣੇ ਅਸੀਂ ਖਾਣ ਨੂੰ ਬਣਾਏ, ਇਹਨਾਂ ਸਾਰੇ ਚੱਕ ਕੇ ਵੇਚਤੇ ਸਾਰਿਆਂ ਨੇ ਰਲ ਰਲ ਕੇ।
ਕੀ ਨਾਮ?
ਕੋਈ ਲੱਡੂ ਸਿੰਘ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਪੂਨਮ।